ਇਨਕਲਾਬ! ਬੋਲੇ ਅੱਜ ਖਰੜ ਕਸਬੇ ਦੇ ਵਿੱਚ ਆਏ ਆ। ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਖਰੜ ਪੈਂਦਾ ਹੈ ਤੇ ਖਰੜ ਵੱਲ ਜਦੋਂ ਵੀ ਆਇਆ, ਦੁੱਗਣਾ ਤੇ ਵਾਪਸ ਮੋੜਿਆ ਖਰੜ ਵਾਲਿਆਂ ਨੇ। ਔਰ ਭਾਵੇਂ ਉਹ ਐਮਐਲਏ ਦੀਆਂ ਇਲੈਕਸ਼ਨਾਂ ਹੋਣ, ਭਾਵੇਂ ਉਹ ਲੋਕ ਸਭਾ ਦੀਆਂ ਹੋਣ, ਖਰੜ ਵਾਲੇ ਹਮੇਸ਼ਾ ਮੋਹਰੀ ਰਹੇ ਨੇ। ਆ ਮੁੰਡਾ ਇੱਕ ਉਹ ਲਿਖੀ ਫਿਰਦਾ ਪੁਆਧ ਵਾਲੇ, ਇਹ ਪੁਆਧ ਵਾਲੇ ਜਿਹੜੇ ਨੇ, ਇਹ ਜਿੱਥੇ ਖੜ ਗਏ ਖੜ ਗਏ ਬਸ। ਸੋ ਇਹ ਜਿੱਥੇ ਖੜ ਗਏ ਖੜ ਗਏ। ਸੋ ਅੱਜ ਮਲਵਿੰਦਰ ਸਿੰਘ ਕੰਗ ਤੁਹਾਡੇ ਉਮੀਦਵਾਰ ਨੇ, ਪਿਛਲੀ ਗੱਡੀ 'ਚ ਤੁਹਾਡੇ ਐਮਐਲਏ ਸਾਹਿਬਾਨ ਨੇ, ਮੈਡਮ ਅਨਮੋਲ ਗਗਨ ਮਾਨ ਜੀ ਚਮਕੌਰ ਸਾਹਿਬ ਤੋਂ, ਜਿਹੜੇ ਸਾਡੇ ਐਮਐਲਏ ਡਾਕਟਰ ਚੰਨੀ ਜੀ, ਔਰ ਸਾਡੇ ਆਮ ਆਦਮੀ ਪਾਰਟੀ ਦੇ ਖਰੜ ਦੇ, ਕੁਰਾਲੀ ਦੇ, ਮੋਹਾਲੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਜਿੰਨੀ ਭਾਰੀ ਗਿਣਤੀ ਤੁਸੀਂ ਆਏ ਹੋ, ਮੈਨੂੰ ਲੱਗਦਾ ਤੁਸੀਂ ਕੰਮ ਤਾਂ ਨਿਬੇੜੀ ਬੈਠੇ ਹੋ, ਬਸ ਹੁਣ ਤਾਂ ਤਰੀਕ ਦਾ ਇੰਤਜ਼ਾਰ ਕਰਦੇ ਹੋ ਬਸ। ਕੱਲ ਮੈਂ ਗੁਜਰਾਤ ਗਿਆ ਸੀ, ਤੁਸੀਂ ਦੇਖਿਆ ਹੋਣਾ, ਕੱਲ ਮੈਂ ਗੁਜਰਾਤ ਗਿਆ ਸੀ, ਗੁਜਰਾਤ 'ਚ ਵੀ ਇਹੀ ਹਾਲ ਹੈ। ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਪੰਜਾਬ 'ਚ ਹਾਂ ਜਾਂ ਗੁਜਰਾਤ 'ਚ ਹਾਂ, ਇਹੀ ਨਾਰੇ ਗੁਜਰਾਤ 'ਚ ਲੱਗ ਰਹੇ ਸੀ ਇਨਕਲਾਬ ਜਿੰਦਾਬਾਦ ਦੇ। ਸੋ ਵੀਰੋ, ਤੁਹਾਡੇ ਵਰਗੇ ਆ, ਤੁਹਾਡੇ 'ਚ ਹੀ ਰਹਿੰਦੇ ਆ, ਮਿਹਨਤ ਤੋਂ ਕਦੇ ਭੱਜੇ ਨਹੀਂ, ਨਹੀਂ ਤਾਂ ਮੁੱਖ ਮੰਤਰੀ ਨਿਕਲਦੇ ਹੀ ਨਹੀਂ ਘਰੋਂ। ਨਾਲੇ 200 250 ਫਾਈਲਾਂ ਸਾਈਨ ਕਰਕੇ ਆਇਆ, ਨਾਲੇ 4-5 ਮੀਟਿੰਗਾਂ ਕਰਕੇ ਆਇਆ, ਫਿਰ ਇੱਥੇ ਆਇਆ, ਹੁਣ ਫਿਰ ਜਾ ਕੇ ਟੈਲੀਵਿਜ਼ਨ ਤੇ ਰਾਤ ਨੂੰ ਲਾਈਵ ਇੰਟਰਵਿਊ ਕਰਨੀ ਹੈ, ਕਿਉਂਕਿ ਜ਼ਿੰਮੇਵਾਰੀਆਂ ਵੱਧ ਗਈਆਂ। arvindkejriwal ਜੀ ਨੂੰ ਇਹਨਾਂ ਨੇ ਅੰਦਰ ਕਰਤਾ, ਇਹਨਾਂ ਨੂੰ ਲੱਗਿਆ ਕਿ ਸ਼ਾਇਦ ਉਸ ਬੰਦੇ ਨੂੰ ਅੰਦਰ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ, ਪਰ ਇਹਨਾਂ ਨੂੰ ਇਹ ਪਤਾ ਨਹੀਂ ਕਿ ਭਾਈ ਪੰਜਾਬ ਵਾਲੇ ਇਸ ਬੰਦੇ ਦੇ ਨਾਲ ਹੈ, ਪੰਜਾਬ ਵਾਲੇ ਜਿੱਥੇ ਖੜ ਗਏ ਖੜ ਗਏ। ਫਿਰ ਮੈਂ ਤੁਹਾਡੀ ਭੜਾਸ ਦੇਖ ਰਿਹਾ ਚੀਕਾਂ ਦੇ ਰੂਪ 'ਚ, ਨਾਅਰਿਆਂ ਦੇ ਰੂਪ 'ਚ। ਮੈਂ ਹਰੇਕ ਜਗ੍ਹਾ ਤੇ ਜਾ ਕੇ 15 ਕੁ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ 15 ਕੁ ਸਕਿੰਟ, ਤਾਂ ਕਿ ਆਪਣੀ ਭੜਾਸ ਕੱਢ ਲੈਣ। ਭੜਾਸ ਵੀ 3 ਪੀੜ੍ਹੀਆਂ ਦੀ ਪਈ ਹੈ, ਕਿਹੜਾ ਅੱਜ ਦੀ ਹੈ, 70 ਸਾਲ ਦੀ ਭੜਾਸ ਹੈ। ਸੋ ਇਹਨੂੰ ਹੁਣ ਕੱਢਣਾ ਤਾਂ ਜ਼ਰੂਰੀ ਹੈ, ਨਹੀਂ ਤਾਂ ਅੰਦਰ ਪਥਰੀ ਹੋ ਜੂ। ਸੋ ਇਸ ਕਰਕੇ ਮੈਂ 15 ਸਕਿੰਟ ਦਿੰਨਾ, ਚੀਕਾਂ ਮਾਰ ਲਓ, ਨਾਰੇ ਲਾ ਲਓ, ਜੋ ਮਰਜ਼ੀ, ਮਾਈਕ ਮੈਂ ਤੁਹਾਡੇ ਵੱਲ ਨੂੰ ਕਰ ਦੂੰਗਾ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ।
ਇਨਕਲਾਬ, ਇਨਕਲਾਬ। ਵੀਰੋ, 43,000 ਨੌਕਰੀਆਂ ਦਿੱਤੀਆਂ 2 ਸਾਲ 'ਚ। ਵੀਰੋ, ਬਿਜਲੀ ਤੁਹਾਨੂੰ ਫ੍ਰੀ ਮਿਲਦੀ ਹੈ, ਖੇਤਾਂ ਵਾਲੀ ਬਿਜਲੀ 24 ਘੰਟੇ ਤੇ ਨਾਲੇ ਦਿਨੇ ਮਿਲਦੀ ਹੈ। ਜੇ ਦਿਨੇ ਜਾਂਦੇ ਹੋ, ਰਾਤ ਨੂੰ ਜਾਣ ਦੀ ਲੋੜ ਨਹੀਂ। ਵੀਰੋ, ਨਾਲ ਨਾਲ ਆਪਾਂ ਰਾਸ਼ਨ ਕਾਰਡ ਜਿਹੜਾ ਕਹਿ ਰਹੇ ਹੋ ਤੁਸੀਂ, ਉਹ ਵੀ ਬਣਨਗੇ, ਬਣਨਗੇ। ਇੱਕ ਇੱਕ ਦਾਣਾ ਮਿਲੂਗਾ ਤੁਹਾਡੇ। ਦੇਖੋ, ਪੰਜਾਬ ਦੀ ਧਰਤੀ ਤੇ ਉੱਗਿਆ ਹੋਇਆ ਇੱਕ ਇੱਕ ਦਾਣਾ ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੂਗਾ। ਸਾਰੇ ਦੇਸ਼ ਦਾ ਢਿੱਡ ਭਰਦਾ ਪੰਜਾਬ, ਪੰਜਾਬੀ ਭੁੱਖੇ ਨਹੀਂ ਰਹਿ ਸਕਦੇ। ਨਾ ਕੋਈ ਆਪਾਂ ਨੇ ਪੈਸਾ ਕਮਾਉਣਾ ਹੈ। ਸੋ ਪਹਿਲਾਂ ਬਿਜਲੀ ਦੇ ਨਾਲ ਨਾਲ ਥਰਮਲ ਪਲਾਂਟ ਆਪਾਂ ਖਰੀਦ ਲਏ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਤੁਹਾਡੇ ਖੇਤਾਂ 'ਚ ਪਹੁੰਚਿਆ, ਤਾਂ ਉਹਦੇ ਨਾਲ 6-7 ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਟਿਊਬਵੈੱਲ ਬੰਦ ਹੋਣ ਨਾਲ ਧਰਤੀ ਵਿਚਲਾ ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਕਿਹਾ ਸੀ। ਸੋ ਆਪਾਂ ਇਹ ਦਰਜੇ ਤੇ ਕਾਇਮ ਰੱਖਣੇ ਨੇ, ਪਵਨ ਦੇ ਵੀ, ਪਾਣੀ ਦੇ ਵੀ ਤੇ ਧਰਤੀ ਦੇ ਵੀ। ਉਹ ਵੀ ਨਾਲ ਆਪਾਂ ਪੁੰਨ ਖੱਟਾਂਗੇ ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਵਿਚਾਰ ਤੇ ਚੱਲਾਂਗੇ। ਸੋ ਵੀਰੋ, ਉਹਦੇ ਨਾਲ ਕੀ ਹੋਊਗਾ? 6 ਲੱਖ ਟਿਊਬਵੈੱਲ ਬੰਦ ਹੋਊਗਾ ਤਾਂ ਘੱਟੋ ਘੱਟ 6-7 ਹਜ਼ਾਰ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਦਾ ਬਚੂਗਾ, ਕਿਉਂਕਿ ਪਾਣੀ ਕੱਸੀਆਂ ਦਾ ਆ ਜਾਊਗਾ, ਟਿਊਬਵੈੱਲ ਬੰਦ ਹੋ ਜਾਣਗੇ। ਉਹ 6-7 ਹਜ਼ਾਰ ਕਰੋੜ ਦੇ ਵਿੱਚੋਂ ਹੀ 1000 ਰੁਪਈਆ ਜਿਹੜਾ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ ਹੋਇਆ, ਉਹ ਪੂਰਾ ਕਰੂੰਗਾ। ਅਗਲਾ ਮੇਰਾ ਕੰਮ ਉਹੀ ਹੈ। ਹਾਲਾਂਕਿ ਗਰੰਟੀਆਂ ਜਾਂ ਵਾਅਦੇ ਜਿਹੜੇ 5 ਸਾਲ ਵਾਸਤੇ ਹੁੰਦੇ ਨੇ, ਪਰ ਮੈਂ ਪਹਿਲੇ ਹੀ ਪੂਰੇ ਕਰੂੰਗਾ, ਕਿਉਂਕਿ ਮੈਂ ਹਿਸਾਬ ਕਿਤਾਬ ਲਾ ਕੇ ਚੱਲ ਰਿਹਾ। ਨਾ ਸਟੇਟ ਨੂੰ ਘਾਟਾ ਪੈਣ ਦੇਵਾਂ ਤੇ ਨਾ ਲੋਕਾਂ ਦੇ ਪੈਸੇ ਲੁੱਟਾਂ ਤੇ ਨਾ ਹੀ ਲੋਕਾਂ ਦੇ ਚੁੱਲ੍ਹੇ ਦੀ ਅੱਗ ਬੁਝਾਵਾਂ। ਪੰਜਾਬ ਤਰੱਕੀ ਕਰ ਰਿਹਾ ਹੈ, ਕੰਪਨੀਆਂ ਆ ਰਹੀਆਂ ਨੇ ਵੱਡੀਆਂ ਵੱਡੀਆਂ, ਕਿ ਹੁਣ ਨਜ਼ਾਰਾ ਆ ਰਿਹਾ ਕੰਮ ਕਰਨ ਦਾ। ਬਹੁਤ ਵੱਡੀਆਂ ਵੱਡੀਆਂ ਟਾਟਾ ਸਟੀਲ ਵਰਗੀਆਂ ਕੰਪਨੀਆਂ ਆ ਗਈਆਂ ਤੇ ਕਰੋੜਾਂ ਰੁਪਈਆ ਉਹ ਲਾ ਰਹੇ ਨੇ, ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ, ਮੈਂ ਤਾਂ ਪੈਸੇ ਪੂਸੇ ਕਮਾਉਣ ਵਾਲਾ ਕੰਮ ਤਾਂ ਛੱਡੀ ਫਿਰਦਾ ਮੈਂ। ਉਹਦਾ ਜੇ ਕਮਾਉਣੇ ਹੁੰਦੇ, ਮੈਂ ਫਿਲਮਾਂ ਟੀਵੀਆਂ 'ਚੋਂ ਜਿੰਨੇ ਮਰਜ਼ੀ ਕਮਾ ਲੈਂਦਾ। ਪਰ ਮੈਨੂੰ ਦਰਦ ਇਹ ਹੈ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ, ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ, ਤਾਂ ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਕੈਸਟਾਂ, ਕਮੇਡੀ ਜਾਂ ਸੀਡੀਆਂ ਕੱਢ ਕੇ ਚਲਾ ਜਾਵਾਂਗੇ ਦੁਨੀਆ ਤੋਂ, ਕੀ ਕੀਤਾ ਆਏ ਜੇ ਹਜੇ ਨਾ ਆਏ, ਕੁਛ ਤਾਂ ਕਰਕੇ ਜਾਈਏ। ਸੋ ਤਾਂ ਕਰਕੇ ਮੈਂ ਰਾਜਨੀਤੀ ਚ ਆਇਆ। ਤੁਸੀਂ ਇੰਨਾ ਪਿਆਰ ਦਿੱਤਾ ਕਿ ਐਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ 7 ਜਨਮ ਵੀ ਅੱਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾਂ, 7 ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ। ਸੋ ਐਂ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇਦਾਂ ਨੇੜਿਓਂ? ਐਂ ਕਦੇ ਮੁੱਖ ਮੰਤਰੀ ਨੇ ਤੁਹਾਡੇ ਤੇ ਫੁੱਲ ਸਿੱਟੇ ਨੇ? ਨਾ ਨਾ ਨਾ, ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ।
ਜਦੋਂ ਮਿਲਿਆ ਲਾਠੀ ਚਾਰਜ ਹੀ ਮਿਲਿਆ। ਸੋ ਕਿਸਾਨਾਂ ਦੇ ਹੱਕ 'ਚ ਖੜੇ ਆ, ਮਜ਼ਦੂਰਾਂ ਦੇ ਹੱਕ 'ਚ ਖੜੇ ਆ, ਦੁਕਾਨਦਾਰਾਂ ਦੇ ਹੱਕ 'ਚ ਖੜੇ ਆ, ਵਪਾਰ ਦੇ, ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ, ਉਹਨੂੰ ਫਸਲਾਂ ਦਾ ਭਾਅ ਮਿਲੂ, ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਇਹ ਬਾਜ਼ਾਰ ਸੁੰਨੇ ਹੋ ਜਾਂਦੇ ਆ। ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸਾ ਹੀ ਨਾ ਹੋਇਆ? ਇਹ ਸਰਕਲ ਹੈ ਇੱਕ, ਇਹ ਸਰਕਲ ਨਹੀਂ ਟੁੱਟਣ ਦੇਣਾ। ਸਾਰੇ ਤਰੱਕੀ ਕਰੀਏ, ਇਕੱਠੇ ਤਰੱਕੀ ਕਰੀਏ। ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ। ਮੈਂ 2 ਸਾਲਾਂ ਦੇ ਕੰਮ ਗਿਣਾਈ ਜਾਂਦਾ ਜੀ, 2 ਸਾਲਾਂ ਦੇ ਸਿਰਫ। ਜਾਂ ਕੇਜਰੀਵਾਲ ਦੇ 8 ਸਾਲਾਂ ਦੇ ਕੰਮ ਗਿਣਾਈ ਜਾਂਦੇ ਆ। ਸਕੂਲ ਵਧੀਆ ਬਣ ਗਏ, ਹਸਪਤਾਲ, ਆਮ ਆਦਮੀ ਕਲੀਨਿਕ ਖੁੱਲ ਗਏ, ਦਵਾਈਆਂ ਮੁਫਤ ਮਿਲਣ ਲੱਗ ਗਈਆਂ। ਕਿੱਡਾ ਵੱਡਾ ਕੰਮ ਹੋ ਗਿਆ ਜੀ, ਪੁੰਨ ਦਾ ਕੰਮ ਹੋ ਗਿਆ ਜੀ, ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ। ਅਸੀਂ 2 ਸਾਲਾਂ ਦੇ ਕੰਮ ਤੇ, ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਹਾਂ। ਦੂਜੇ ਪਾਸੇ ਸ਼ਰਮ ਦੀ ਗੱਲ ਹੈ, 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾਂ ਤੋਂ ਡਰਾ ਕੇ ਵੋਟਾਂ ਮੰਗ ਰਿਹਾ। ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਲੈ ਦੱਸੋ। ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ, 10 ਸਾਲਾਂ 'ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ, 10 ਸਾਲਾਂ 'ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ। ਕਦੇ ਸ਼ਮਸ਼ਾਨ, ਕਦੇ ਕਬਰਸਤਾਨ, ਕਦੇ ਹਿੰਦੂ, ਕਦੇ ਮੁਸਲਮਾਨ, ਕਦੇ ਪਾਕਿਸਤਾਨ, ਕਦੇ।